ਫਰੀਦਕੋਟ ਗੋਲੀਕਾਂਡ, 2015 ਦਾ ਫਰੀਦਕੋਟ ਗੋਲੀਕਾਂਡ ਤੇ ਅਮਰ ਸਿੰਘ ਚਾਹਲ ਤੁਹਾਡੇ ਚੇਤੇ ਹੀ ਹੋਏਗਾ। ਤੇ ਅੱਜ ਇਹ ਸਾਰਾ ਪਹਿਲੂ ਇੱਕ ਨਵੇਂ ਰੂਪ 'ਚ ਸਾਹਮਣੇ ਆਇਆ। ਅਮਰ ਸਿੰਘ ਚਾਹਲ ਜਿਹੜੇ ਸਾਬਕਾ ਵੱਡੇ ਪੁਲਿਸ ਅਧਿਕਾਰੀ ਰਹੇ ਨੇ, ਉਹ ਜਿਹੜੇ ਫਰੀਦਕੋਟ ਗੋਲੀਕਾਂਡ ਦੇ ਵਿੱਚ ਘਿਰੇ ਹੋਏ ਵੀ ਨੇ, ਉਹ ਅਮਰ ਸਿੰਘ ਚਾਹਲ, ਉਹਨਾਂ ਦੇ ਘਰੇ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਪੁਲਿਸ ਦੀਆਂ ਟੀਮਾਂ ਉਹਨਾਂ ਦੇ ਘਰੇ ਪਹੁੰਚਦੀਆਂ ਤੇ ਮੁੱਢਲੀ ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਕਿ ਖੁਦਕੁਸ਼ੀ ਦਾ ਮਾਮਲਾ ਹੈ। ਖੁਦਕੁਸ਼ੀ ਦੀ ਕੋਸ਼ਿਸ਼ ਕਹਿੰਦੇ ਅਮਰ ਸਿੰਘ ਚਾਹਲ ਨੇ ਕੀਤੀ ਹੈ। ਜਦੋਂ ਤੱਕ ਮੈਂ ਇਸ ਮਾਧਿਅਮ ਰਾਹੀਂ ਤੁਹਾਡੇ ਤੱਕ ਅੱਪੜਨ ਦੇ ਲਈ ਪ੍ਰੋਗਰਾਮ ਤਿਆਰ ਕਰ ਰਿਹਾ ਸੀ, ਤਦ ਤੱਕ ਅਧਿਕਾਰਕ ਤੌਰ ਤੇ ਹਸਪਤਾਲ ਵੱਲੋਂ ਕੋਈ ਜਾਣਕਾਰੀ ਉਪਲਬਧ ਨਹੀਂ ਕਰਾਈ ਜਾ ਰਹੀ ਸੀ। ਫਿਲਹਾਲ ਮੁੱਢਲੀ ਜਾਣਕਾਰੀ ਇਹੋ ਮਿਲ ਰਹੀ ਸੀ ਕਿ ਜੀ ਇਹ ਕਥਿਤ ਤੌਰ ਤੇ ਖੁਦਕੁਸ਼ੀ ਦਾ ਮਾਮਲਾ ਲੱਗਦਾ ਹੈ, ਕਿਉਂਕਿ ਕਹਿੰਦੇ ਜੀ ਘਰੋਂ ਗੋਲੀ ਚੱਲਣ ਦੀ ਆਵਾਜ਼ ਵੀ ਆਉਂਦੀ ਹੈ, ਛਾਤੀ 'ਚ ਗਹਿਰਾ ਜ਼ਖਮ ਵੀ ਹੈ ਤੇ ਜੀ ਕੋਲੋਂ ਇੱਕ ਨੋਟ ਵੀ ਮਿਲਿਆ ਜਿਹੜਾ ਧੋਖਾਧੜੀ ਦੇ ਮਾਮਲੇ ਦੇ ਹਵਾਲੇ ਨਾਲ ਹੈ। ਸੋ ਇਸ ਲਈ ਆਉਂਦੀ ਪੜਚੋਲ 'ਚ ਕਹਿੰਦੇ ਪਤਾ ਲੱਗੂਗਾ ਕਿ ਕੀ ਇਹ ਖੁਦਕੁਸ਼ੀ ਹੈ, ਕੋਈ ਹਮਲਾ ਹੈ ਜਾਂ ਕੁਝ ਹੋਰ ਹੈ। ਪਰ ਪਹਿਲੀ ਜਾਣਕਾਰੀ ਖੁਦਕੁਸ਼ੀ ਦੇ ਹਵਾਲੇ ਨਾਲ ਸਾਂਝੀ ਕੀਤੀ ਹੈ ਕਿ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਅਮਰ ਸਿੰਘ ਚਾਹਲ ਨੇ। ਹਸਪਤਾਲ ਵੱਲੋਂ ਅਜੇ ਤੱਕ ਕੋਈ ਅਧਿਕਾਰਤ ਪੁਸ਼ਟੀ ਨਹੀਂ ਸੀ ਮੇਰੇ ਕੋਲ ਕਿ ਉਹਨਾਂ ਦਾ ਸਥਿਤੀ ਕੀ ਹੈ, ਪਰ ਜਦੋਂ ਤੱਕ ਲੈ ਕੇ ਗਏ ਤਦ ਤੱਕ ਕਹਿੰਦੇ ਸੀ ਹਾਲਤ ਬਹੁਤ ਨਾਜ਼ੁਕ ਹੈ।